ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਵਨੀਤ ਧਾਲੀਵਾਲ ਤੁਹਾਡਾ ਸਭ ਦਾ ਆਪਣੇ Kabaddi informar ਚੈਨਲ ਤੇ ਸਵਾਗਤ ਕਰਦੀ ਹਾਂ ਜੀ। ਉਮੀਦ ਹੈ ਤੁਸੀਂ ਸਾਰੇ ਰੱਬ ਦੀ ਕਿਰਪਾ ਨਾਲ ਰਾਜੀ ਖੁਸ਼ੀ ਚੜ੍ਹਦੀ ਕਲਾ 'ਚ ਹੋਵੋਗੇ। ਜੇਕਰ ਕੋਈ ਵੀਰ ਮੇਰੇ ਚੈਨਲ ਤੇ ਪਹਿਲੀ ਵਾਰ ਆਇਆ ਹੈ ਜੀ, ਤਾਂ ਉਹ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੇ ਅਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨ ਦਾ ਤੁਹਾਡਾ ਸਭ ਦਾ ਫਰਜ਼ ਬਣਦਾ ਹੀ ਹੈ ਜੀ। ਅੱਜ ਆਪਾਂ 18 ਨਵੰਬਰ 2025 ਨੂੰ ਹੋਣ ਵਾਲੇ ਵੱਖ-ਵੱਖ ਕਬੱਡੀ ਕੱਪਾਂ ਬਾਰੇ ਗੱਲਬਾਤ ਕਰਾਂਗੇ ਜੀ। ਉਹਨਾਂ ਦਾ ਵੇਰਵਾ ਕੁਛ ਇਸ ਪ੍ਰਕਾਰ ਹੈ। ਅੱਜ ਜੋ ਮਹਾਕੁੰਭ ਪਗੜਾਣਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਕਰਵਾਇਆ ਜਾਣਾ ਸੀ, ਜਿੱਥੇ ਅੱਜ ਫੈਸਲੇ ਕੰਬਾਈਨਾਂ ਦੇ ਹੋਣੇ ਸੀ, ਉਹ ਅੱਜ ਕੁਝ ਕਾਰਨਾਂ ਕਰਕੇ ਕੈਂਸਲ ਕਰ ਦਿੱਤਾ ਗਿਆ ਹੈ ਜੀ। ਇੱਥੇ ਕਬੱਡੀ ਖਿਡਾਰੀਆਂ ਨੇ ਖੇਡਣਾ ਸੀ, ਉਹ ਬਾਹਰ ਖੇਡਣ ਗਏ ਹਨ ਜੀ। ਤੁਹਾਨੂੰ ਪਤਾ ਹੀ ਹੈ, ਅੱਜ ਕੱਲ੍ਹ ਕਬੱਡੀ ਦਾ ਸੀਜ਼ਨ ਹਰ ਕਿਤੇ ਚੱਲ ਰਿਹਾ ਜੀ। ਇਸ ਕਰਕੇ ਕਬੱਡੀ ਖਿਡਾਰੀ ਬਾਹਰਲੀਆਂ ਕੰਟਰੀਆਂ ਵਿੱਚ ਖੇਡਣ ਗਏ ਹਨ ਜੀ। ਇਸ ਕਰਕੇ ਅੱਜ ਇੱਥੇ ਇਹ ਕਬੱਡੀ ਕੱਪ ਕੈਂਸਲ ਕਰ ਦਿੱਤਾ ਗਿਆ ਹੈ ਜੀ। ਇਹ ਕਬੱਡੀ ਕੱਪ ਹੁਣ ਅੱਗੇ 17-18 ਦਸੰਬਰ ਨੂੰ ਹੋਵੇਗਾ ਜੀ। ਇੱਥੇ ਵੀ ਅੱਜ ਕੰਬਾਈਨਾਂ ਮੋਟਰਸਾਈਕਲਾਂ ਦੇ ਫੈਸਲੇ ਹੋਣੇ ਸੀ ਜੀ। ਇਹ ਕਬੱਡੀ ਕੱਪ ਪਿੰਡ ਦਿਲਖਾਂਪੁਰ ਢੱਡਾ ਨੇੜੇ ਮਲਸੀਆਂ ਵਿਖੇ ਕਰਵਾਇਆ ਜਾਵੇਗਾ ਜੀ। ਇੱਥੇ ਅੱਜ ਸੱਦੇ ਹੋਏ ਚਾਰ ਕਲੱਬਾਂ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ 7100 ਅਤੇ ਦੂਜਾ ਇਨਾਮ 61000 ਹੋਵੇਗਾ ਜੀ। ਇਹ ਕਬੱਡੀ ਕੱਪ ਕੇਵਟਪਾਰਾ ਗ੍ਰਾਮ, ਜ਼ਿਲ੍ਹਾ ਧਮਤਰੀ, ਛੱਤੀਸਗੜ੍ਹ ਵਿਖੇ ਕਰਵਾਇਆ ਜਾਵੇਗਾ ਜੀ। ਇੱਥੇ ਅੱਜ ਪਹਿਲਾ ਇਨਾਮ 6001, ਦੂਜਾ ਇਨਾਮ 4001, ਤੀਜਾ ਇਨਾਮ 2001 ਅਤੇ ਚੌਥਾ ਇਨਾਮ 1001 ਰੁਪਏ ਹੋਵੇਗਾ ਜੀ। ਉਮੀਦ ਹੈ ਤੁਹਾਨੂੰ ਸਭ ਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੈ ਜੀ। ਤੁਹਾਡਾ ਸਭ ਦਾ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦਾ ਫਰਜ਼ ਬਣਦਾ ਹੀ ਹੈ ਜੀ। ਧੰਨਵਾਦ।